ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਗੁੱਡ ਮਾਰਨਿੰਗ ਜੀ। ਸਾਢੇ ਪੰਜ ਹੋ ਰਹੇ ਨੇ ਸਵੇਰ ਦੇ ਤੇ ਰਾਤੀ ਪਿਆ ਸੀਗਾ ਮੀਂਹ ਹਨਾ, ਤੇ ਲਾਈਟ ਹੈ ਨਹੀਂ। ਆਪਾਂ ਉੱਠਣ ਨੂੰ ਹੋ ਗਈ ਥੋੜੀ ਜਿਹੀ ਅੱਜ ਲੇਟ। ਦੁੱਧ ਬਣਨਾ ਰੱਖਿਆ ਹੋਇਆ ਹੈ, ਸੌਂਫ ਵਗੈਰਾ ਪਾ ਕੇ ਹਨਾ ਉਬਲਣ ਰੱਖਿਆ ਹੋਇਆ ਹੈ। ਇਹਨੂੰ ਮੈਂ ਤੁਹਾਨੂੰ ਬਾਹਰ ਦੇ ਵਿਊ ਦਿਖਾ ਕੇ ਲਿਆਉਂਦੀ ਹਾਂ। ਰਾਤੀ ਪਿਆ ਸੀਗਾ ਮੀਂਹ। ਪਿੱਛੇ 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 ਪਿੱਛੇ। ਬਾਹਰ ਤਾਂ ਬਹੁਤ ਠੰਡੀ ਹਵਾ ਚੱਲ ਰਹੀ ਹੈ, ਬਹੁਤ ਸੋਹਣਾ। ਮੈਂ ਤੁਹਾਨੂੰ ਦੂਜਾ ਕੈਮਰਾ ਰੱਖ ਕੇ ਦਿਖਾਉਂਦੀ ਹਾਂ। ਆਹ ਦੇਖੋ ਮੀਂਹ ਪਿਆ ਹੋਇਆ ਤੇ ਕੱਲ ਮੈਂ ਵਿਹੜਾ ਸੰਭਰਦਾ ਸੀਗਾ। ਜਦੋਂ ਮੈਂ ਸਵੇਰੇ ਗੇਟ ਖੋਲ੍ਹਦੇ ਨੇ ਕੁੱਤੇ ਨਾ ਆਪਣੇ ਇਹ ਟੋਮੀ, ਸ਼ੇਰੀ, ਜੈ ਸ਼ੇਰੂ, ਜੈਰੀ ਰੋਜ਼ ਗੇਟ ਮੂਹਰੇ ਆ ਜਾਂਦੇ ਨੇ ਤੇ ਹੁਣੇ ਹੁਣ ਮੈਂ ਇਹਨਾਂ ਨੂੰ ਰੋਟੀ ਪਾ ਕੇ ਹਟੀ ਹਾਂ। ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ। ਤੁਹਾਨੂੰ ਇੱਧਰ ਦਾ ਵਿਊ ਦਿਖਾਉਂਦੀ ਹਾਂ ਪਹਿਲਾਂ। ਇੱਧਰ ਵੀ ਦੇਖ ਲਓ, ਇੰਨਾ ਮੀਂਹ ਪਿਆ, ਪਹਾੜ ਐਨ ਦਿਖ ਰਹੇ ਨੇ, ਪਹਾੜਾਂ ਵਿੱਚੋਂ ਸੂਰਜ ਮਤਲਬ ਕਿ ਚੜ੍ਹਦਾ ਹਨਾ, ਐਨ ਦਿਖ ਰਿਹਾ ਅੱਜ। ਇੰਨਾ ਵਧੀਆ ਵਿਊ ਹੈ ਸਵੇਰ ਦਾ, ਸਾਡੇ ਘਰ ਤੋਂ ਐਂ ਦਿਖਦਾ ਜਦੋਂ ਮੀਂਹ ਪਿਆ ਹੁੰਦਾ ਹੈ। ਸਵੇਰ ਦੇ ਪੰਜ ਵੱਜ ਰਹੇ ਨੇ, ਪੰਜ ਨਹੀਂ ਵੱਜ ਰਹੇ, ਸੋਰੀ, ਸਵਾ ਪੰਜ ਹੋ ਰਹੇ ਨੇ। ਦੇਖੋ ਸਵੇਰ ਦਾ ਵਿਊ। ਤੇ ਇੱਧਰ ਸਾਰਾ ਕੱਖ ਕਬਾੜ ਆਪਣੇ ਪੱਟ ਤੇ ਸੀਗਾ, ਇੱਧਰ ਇੱਧਰ ਤਾਂ ਰਹਿ ਗਿਆ ਬਸ, ਉਹ ਉੱਧਰ ਹੋ ਗਿਆ। ਆ ਦੇਖੋ, ਆਹ ਸਾਰਾ ਕੱਲ ਪੱਟ ਤੇ ਸੀਗਾ ਰਾਤੀ ਮੈਂ। ਪਿੰਡਾਂ ਦੀ ਸਵੇਰ ਦੇਖੋ, ਗੁਰਦੁਆਰਾ ਸਾਹਿਬ ਵਿੱਚ ਪਾਠ ਹੋ ਰਿਹਾ ਹਨਾ, ਪਾਠ ਹੁੰਦਾ ਸੁਣ ਰਹੇ ਤੇ ਆਪਣਾ ਮੀਂਹ ਪੈਣ ਕਰਕੇ ਜਿਹੜਾ ਮੌਸਮ ਹੈ ਐਨ ਇੱਕਦਮ ਵਧੀਆ। ਆਹ ਦੇਖੋ ਇੱਧਰ ਤੁਹਾਨੂੰ ਪਿੰਕ ਪਿੰਕ ਜਾਂ ਔਰੇਂਜ ਔਰੇਂਜ ਜਿਹਾ ਹਨਾ, ਕਿੰਨਾ ਸੋਹਣਾ ਲੱਗ ਰਿਹਾ। ਆਹ ਨਾ ਇੱਥੇ ਥੋੜਾ ਡੂੰਘਾ ਜਿਹਾ, ਇੱਥੇ ਪਾਣੀ ਖੜ ਜਾਂਦਾ ਹੈ। ਰਾਤੀ ਸਰਦਾਰ ਜੀ ਨੇ ਸਪਰੇਅ ਕਰੀ ਸੀਗੀ ਇਹਨਾਂ ਦੇ ਸਾਰੇ ਫੁੱਲ ਬੂਟਿਆਂ ਤੇ, ਵੀ ਫੁੱਲ ਜਿਹੜਾ ਇਹਨਾਂ ਦਾ ਰਹਿ ਜੂਗਾ ਹਨਾ, ਪਤਾ ਨਹੀਂ ਹੁਣ ਦੇਖੀ ਜਾਊਗੀ ਰਹੂਗਾ ਜਾਂ ਨਹੀਂ। ਆਹ ਇੱਧਰ ਬਸ ਆਹ ਰਹਿ ਗਿਆ ਸੀਗਾ ਚੱਕਣਾ, ਆਹ ਵਾਲੇ ਚੱਕਣੇ ਰਹਿ ਗਏ ਸੀਗੇ। ਮੈਂ ਚੱਲ ਸਵੇਰੇ ਚੱਕ ਦੂੰਗੀ, ਕਹੀ ਨਾਲ ਖੁਰਚੇ ਸੀਗੇ ਮੈਂ ਆਹ। ਆਹ ਦੇਖੋ ਪਿੰਡਾਂ ਵਾਲਿਆਂ ਦੀ ਸਵੇਰ, ਜੀਣ ਵਾਲੀ ਨੀ ਅਸੀਂ ਹਾਏ ਪਿੰਡਾਂ ਵਾਲਿਆਂ। ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਏ, ਓ ਮਾਈ ਗੋਡ। ਪਹਾੜਾਂ 'ਚ ਵੀ ਮੀਂਹ ਵਾਧੂ ਪਿਆ ਲੱਗਦਾ ਏ।
ਇਹ ਨਾ ਕਸੌਲੀ ਦੀਆਂ ਪਹਾੜੀਆਂ ਨੇ ਜਿਹੜੀ ਆਪਣੇ ਘਰ ਤੋਂ ਦਿਸਦੀਆਂ ਨੇ। ਚਿੜੀਆਂ ਦੀ ਚਹਿ ਚਹਾਟ ਸੁਣੋ ਤੁਸੀਂ, ਕਿੰਨੀ ਸੋਹਣੀ ਚਿੜੀਆਂ ਦੀ ਚਹਿ ਚਹਾਟ ਹੈ। ਪੈਰ ਲਿਬੜ ਗਿਆ ਮਿੱਟੀ 'ਚ। ਪਤਾ ਕੀ ਹੈ, ਇੱਧਰ ਦੀ ਸਾਰੀ ਮਿੱਟੀ ਰੁੜ ਰੁੜ ਕੇ ਨਾ ਇੱਧਰ ਨੂੰ ਹੋਈ ਜਾਂਦੀ ਹੈ, ਉੱਥੇ ਇਕੱਠੀ ਹੋਈ ਜਾਂਦੀ ਹੈ ਫਿਰ। ਤੇ ਲਾਈਟ ਹੈ ਨਹੀਂ, ਮੈਂ ਵੀ ਵੈਸੇ ਲੇਟ ਹੋ ਗਈ ਥੋੜ੍ਹੀ ਜਿਹੀ। ਚਲੋ ਸਬਜ਼ੀ ਆਪਣੇ ਕੋਲ ਬਣਾਈ ਹੋਈ ਹੈ, ਵੈਸੇ ਰਾਤ ਦੀ ਸਬਜ਼ੀ ਬਣਾਉਣ ਦੀ ਲੋੜ ਨਹੀਂ ਹੈਗੀ। ਮੱਝਾਂ ਕੋਲੇ ਵੈਸੇ ਜਾਵਾਂਗੇ ਹੈ ਨਾ, ਉਦੋਂ ਨੂੰ ਤਿਆਰ ਤਿਉਰ ਕਰਕੇ ਸਕੂਲ ਨੂੰ ਫਿਰ ਜਾਵਾਂਗੇ ਮੱਝਾਂ ਕੋਲੇ। ਪਾਪਾ ਜੀ ਪਤਾ ਨੀ ਖੇਤਾਂ ਵਿੱਚ ਲੰਘੇ ਹੋਏ ਨੇ। ਮੋਟਰਸਾਈਕਲ ਇੱਥੇ ਖੜ੍ਹਾ, ਇੱਕ ਮੋਟਰਸਾਈਕਲ ਪਤਾ ਨਹੀਂ ਕਿੱਥੇ ਹੈ, ਇੱਕ ਮੋਟਰ ਉਹ ਖੜ੍ਹੇ ਹੈ, ਇੱਥੇ ਨਹੀਂ ਗਏ ਨਹੀਂ ਹੈਗੇ। ਮੱਝਾਂ ਵੀ ਵਿਚਾਰੀਆਂ ਖੜੀਆਂ ਨੇ। ਕੱਲ੍ਹ ਆਉਲਟਾਂ ਲਾਈਆਂ ਸੀਗੀਆਂ ਮੱਝਾਂ ਕੋਲ, ਅੱਜ ਇੱਧਰ ਦੀ ਸਫਾਈ ਕਰੂੰਗੀ। ਕੱਲ੍ਹ ਸ਼ਾਮ ਨੂੰ ਕਰੀ ਸੀਗੀ ਇੱਧਰ ਦੀ ਸਫ- ਸਫਾਈ। ਆ ਦੇਖੋ ਸ਼ੀਸ਼ੇ ਦੇ ਵਿੱਚ ਨੂੰ ਤੁਹਾਨੂੰ ਬਾਹਰ ਦਾ ਵੀ ਸ਼ੀਸ਼ੇ 'ਚ ਨੂੰ ਦਿਖਾਨੀ ਹਾਂ। ਅੰਦਰ ਤਾਂ ਪੂਰੀ ਗਰਮੀ ਹੋਈ ਪਈ ਹੈ, ਅੰਦਰ ਗਰਮੈਸ਼, ਪਰ ਹੁਣ ਬਾਹਰ ਐਨੀ ਠੰਡ, ਠੰਡਾ ਮੌਸਮ ਹੋਇਆ ਪਿਆ। ਆਹ ਅੰਗੂਰਾਂ ਦੀ ਵੇਲ ਵੀ ਕੱਲ੍ਹ ਸੈੱਟ ਕਰੀ ਸੀਗੀ। ਉਹ ਦੇਖੋ ਤੁਹਾਨੂੰ ਉੱਧਰ ਵੀ ਪਹਾੜੀਆਂ ਦਿਸ ਰਹੀਆਂ ਨੇ। ਇੱਧਰ ਤਾਂ ਚਲੋ ਸੂਰਜ ਚੜ੍ਹ ਰਿਹਾ ਹੈ ਨਾ, ਇੱਧਰ ਤਾਂ ਸੂਰਜ ਚੜ੍ਹਨ ਕਰਕੇ ਉਹ ਹੋਇਆ ਪਿਆ। ਤੇ ਉਹ ਦੇਖੋ ਤੁਹਾਨੂੰ ਦੂਜੇ ਪਾਸੇ ਆਹ ਵਾਲੀਆਂ ਪਹਾੜੀਆਂ ਦਿਸਦੀਆਂ ਹੋਣੀਆਂ ਇਹ ਵੀ। ਸਵੇਰ ਦਾ ਨਜ਼ਾਰਾ ਦੇਖੋ, ਮਾਰਨਿੰਗ ਦਾ ਕਿੰਨਾ ਵਧੀਆ ਹੈ। ਐਂ ਲੱਗਦਾ ਜਿਵੇਂ ਉਹ ਪਰਲੇ ਪਾਸੇ ਤੋਂ ਸੂਰਜ ਉੱਗ ਰਿਹਾ, ਵੈਸੇ ਆਹ ਨੇੜੇ ਹੀ ਹੈ। ਲਓ ਜੀ, ਆਪਾਂ ਤੁਹਾਨੂੰ ਬਾਹਰ ਦਾ ਮੌਸਮ ਦਿਖਾਤੇ ਆ। ਹੁਣ ਚੱਲੀਏ ਆਪਾਂ ਅੰਦਰ, ਬਣਾ ਕੇ ਚਾਹ ਦੁੱਧ ਹਨਾ, ਫਿਰ ਨਹਾ ਕੇ ਹੀ ਫਿਰ ਉਦੋਂ ਠਾਲਣਾ ਹੈ, ਆਟਾ ਗੁੰਨਣਾ ਹੈ। ਹਜੇ ਤਾਂ ਅੱਜ ਥੋੜ੍ਹੇ ਜਿਹੇ ਲੇਟ ਹੈ, ਥੋੜ੍ਹੇ ਜਿਹੇ ਨਹੀਂ ਜ਼ਿਆਦਾ ਹੀ ਲੇਟ ਹੋ ਗਏ। ਮੀਂਹ ਪੈ ਲਿਆ ਐਨ ਵਧੀਆ।
ਲੋ ਜੀ, ਜਿਹੜਾ ਆਪਾਂ ਨੇ ਬਣਾਇਆ ਸੀਗਾ ਨਾ, ਇਹਦੇ ਵਿੱਚ ਪਾ ਦਈਏ ਦੁੱਧ। ਜਦੋਂ ਵੀ ਅਸੀਂ ਦੁੱਧ ਬਣਾਉਂਦੇ ਹਾਂ ਨਾ, ਸੌਂਫ, ਇਲਾਇਚੀ ਹੈ ਨਾ ਪੀਸ ਕੇ ਰੱਖੀ ਹੋਈ ਹੈ ਦਰਦਰੀ ਜੀ, ਤੇ ਉਹਦੇ ਵਿੱਚ ਨਾ ਮਤਲਬ ਕਿ ਦੁੱਧ ਪਾ ਕੇ ਹੈ ਨਾ ਫੇਰ ਬਣਾਉਂਦੇ ਆ ਹਨਾ, ਕਿਉਂਕਿ ਸੌਂਫ ਨਾਲ ਇੱਕ ਤਾਂ ਜਿਹੜਾ ਖਰਾਬ ਨਹੀਂ ਕਰਦਾ ਹੈਗਾ ਦੁੱਧ, ਤੇ ਇੱਕ ਦੁੱਧ ਟੇਸਟੀ ਬਣ ਜਾਂਦਾ, ਨਹੀਂ ਤਾਂ ਬਾਹਲਾ ਅਜੀਬ ਜਿਹਾ ਟੇਸਟ ਆਉਂਦਾ ਹੈ। ਮੈਂ ਤਾਂ ਪਤਾ ਨਹੀਂ ਕਦੋਂ ਪੀਣਾ, ਪਤਾ ਨਹੀਂ ਅੱਠ ਵਜੇ ਪੀਊਂਗੀ, ਪਤਾ ਨਹੀਂ ਨੌ ਵਜੇ ਪੀਊਂਗੀ। ਇਹ ਚਲੋ ਸਰਦਾਰ ਜੀ ਨੂੰ ਦੁੱਧ ਮਿਲ ਜਾਂਦਾ ਹੈ ਨਾ, ਕਿਉਂਕਿ ਮੈਨੂੰ ਫਟਾਫਟ ਕਾਹਲੀ ਹੁੰਦੀ ਹੈ, ਮੈਂ ਸਾਰੇ ਕੰਮ ਕਾਰ ਨਿਪਟਾ ਦਾਂ। ਚਲੋ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਛੇ ਮਿੰਟ ਦੀ ਵੀਡੀਓ ਆਪਣੀ ਐਂ ਹੀ ਬਣ ਗਈ। ਆਪਾਂ ਤੁਹਾਨੂੰ ਮਿਲਦੇ ਥੋੜ੍ਹੀ ਦੇਰ ਬਾਅਦ ਚ ਹੁਣ। ਹਾਂਜੀ, ਦੁਬਾਰੇ ਫੇਰ ਆਪਾਂ ਆ ਗਏ ਹਨਾ, ਤੇ ਉਦਮ ਨੂੰ ਭੇਜ ਕੇ ਸਕੂਲ 'ਚ, ਤੇ ਬਾਕੀ ਆਪਾਂ ਸਾਰੇ ਕੰਮ ਕਾਰ ਨਿਪਟਾਤੇ ਸੀਗੇ। ਤੇ ਹੁਣ ਵੱਜ ਰਹੇ ਨੇ ਸਵੇਰ ਦੇ ਦਸ, ਤੇ ਰੋਟੀ ਪਾਣੀ ਦਾ ਆਪਣਾ ਸਾਰਾ ਨਿਪਟ ਗਿਆ। ਤੇ ਕੁੱਤੇ ਨੂੰ ਰੋਟੀ ਪਾਉਣ ਲੱਗੀ ਸੀ ਮੈਂ, ਕੁੱਤੇ ਕੋਈ ਨਹੀਂ ਆਇਆ, ਪਤਾ ਨਹੀਂ ਕਿੱਧਰ ਚਲੇ ਗਏ ਹਨਾ। ਬਸ ਭਾਂਡੇ ਮਾਂਜਣੇ ਰਹਿ ਗਏ ਥੋੜ੍ਹੇ ਜਿਹੇ। ਤੇ ਇੱਧਰ ਘੀਆ ਆਪਣੇ ਚੀਰਤੀ, ਹੁਣੇ ਹੁਣੇ ਮੈਂ ਘੀਆ ਚੀਰ ਕੇ ਰੱਖੀ ਹਾਂ। ਵੈਸੇ ਸਬਜ਼ੀ ਹੈਗੀ ਹੈ ਬਲੈਕ ਚਣਿਆਂ ਦੀ, ਤੇ ਪਾਪਾ ਜੀ ਘੀਆ ਲੈ ਕੇ ਆਏ ਸੀਗੇ, ਮੈਂ ਕਿਹਾ ਚਲੋ ਘੀਆ ਵੀ ਬਣਾ ਲੈਂਦੇ ਹਾਂ ਹਨਾ। ਤੇ ਬਾਕੀ ਸਾਰੇ ਕੰਮਕਾਰ ਜੀ ਆਪਣੇ ਨਿਬੜੇ ਹੋਏ ਨੇ। ਤੇ ਪੱਖਾ ਬੰਦ ਕਰ ਦਵਾਂ। ਪਾਪਾ ਜੀ ਗਏ ਨੇ ਖੇਤਾਂ ਵਿੱਚ ਰੋਟੀ ਲੈ ਕੇ ਸਰਦਾਰ ਜੀ ਦੀ, ਤੇ ਕੱਪੜੇ ਧੋਣ ਵਾਸਤੇ ਆਪਣੇ ਮਸ਼ੀਨ ਲਾਈ ਹੋਈ ਹੈ, ਧਾਰ ਕੱਢ ਲਈ ਸੀਗੀ। ਤੇ ਹੁਣ ਦੇਖੋ ਬੱਦਲਵਾਈ ਪੂਰੀ ਬਣੀ ਹੋਈ ਹੈ ਹਨਾ, ਮੀਂਹ ਦੀ ਫੁੱਲ ਤਿਆਰੀ ਹੈ। ਸਵੇਰ ਦਾ ਵਿਊ ਤਾਂ ਮੇਰੀ ਅੱਖਾਂ ਦੇ ਮੂਹਰੇ ਜਾ ਹੀ ਨਹੀਂ ਰਿਹਾ। ਮੈਨੂੰ ਲੱਗਦਾ ਜਦੋਂ ਤੁਸੀਂ ਦੇਖੋਗੇ ਨਾ, ਤੁਹਾਡੀ ਵੀ ਅੱਖਾਂ ਮੂਹਰੇ ਵਿਊ ਜਾਣਾ ਨਹੀਂ ਹੈਗਾ। ਇੱਕਦਮ ਨਾ ਇੰਨਾ ਸੋਹਣਾ ਵਿਊ ਆ ਰਿਹਾ ਸੀਗਾ। ਲੋ ਜੀ, ਪਰ ਮੈਂ ਸਬਜ਼ੀ ਤੜਕਣੀ ਰਹਿੰਦੀ ਹੈ, ਦੋ ਚਾਰ ਕੁ ਭਾਂਡੇ ਨੇ ਉਹ ਮਾਂਜ ਦਾਂਗੇ ਹਨਾ। ਤੇ ਲੋ ਜੀ, ਆਪਣੇ ਵਿਹੜੇ ਦੀ ਸਫਾਈ ਤੁਹਾਨੂੰ ਸਵੇਰੇ ਵੀ ਦਿਖਾਇਆ ਸੀਗਾ ਨਾ ਕਿ ਮੀਂਹ ਜਿਹੜਾ ਆਪਣੇ ਪੈ ਲਿਆ। ਤੇ ਆਹ ਦੇਖੋ, ਆਹ ਫੁੱਲ ਕਿੰਨੇ ਸੋਹਣੇ ਖਿਲੇ ਹੋਏ ਨੇ। ਆਹ ਵਿਚਾਰਾ ਹਵਾ ਨਾਲ ਫੇਰ ਡਿੱਗਣਾ ਸ਼ੁਰੂ ਹੋ ਗਿਆ। ਆਹ ਦੇਖੋ, ਇਹ ਫੁੱਲਾਂ ਨੂੰ ਨਾ ਮੈਂ ਹੁਣ ਬਾਹਰਲੀ ਕਿਆਰੀਆਂ ਚ ਲਾਉਂਗੀ, ਪਰ ਥੋੜ੍ਹੀ ਦੇਰ ਬਾਅਦ ਚ, ਪਹਿਲਾਂ ਸਬਜ਼ੀ ਤੜਕੇ ਹੀ ਹਨਾ, ਕਿਉਂਕਿ ਇਹਨੇ ਤਾਂ ਦੁਪਹਿਰ ਖੜੀ ਨੇ ਬਹੁਤ ਜ਼ਿਆਦਾ ਫੈਲਰ ਜਾਣਾ, ਫਿਰ ਫੁੱਲੇ ਫੁੱਲ ਹੋਣਗੇ, ਬਹੁਤ ਸੋਹਣੇ ਲੱਗਦੇ ਆ। ਫੁੱਲੇ ਫੁੱਲ ਲੱਗੇ ਹਨ। ਤੇ ਮੈਂ ਸਵੇਰੇ ਸਵੇਰੇ ਖਾਧੇ ਅਮਰੂਦ ਹਨਾ, ਅਮਰੂਦ ਇੱਕਦਮ ਮਿੱਠੇ। ਹੁਣ ਤਾਂ ਨਹੀਂ ਕੋਈ, ਹੁਣ ਸਾਰਾ ਅਮਰੂਦ ਵਿਚਾਰਾ ਇੱਧਰ ਨੂੰ ਟੇਢਾ ਹੋ ਗਿਆ। ਦੇਖਦੇ ਹਾਂ ਜੇ ਇੱਕ ਅੱਧਾ ਮਿਲ ਗਿਆ ਹੁਣ ਫੇਰ। ਵੈਸੇ ਸਵੇਰੇ ਹਨਾ ਜਦੋਂ ਸਰਦਾਰ ਜੀ ਖੇਤਾਂ ਵਿੱਚ ਰੇਹ ਲੈ ਕੇ ਜਾ ਰਹੇ ਸੀ, ਮੈਂ ਪੰਜ ਛੇ ਅਮਰੂਦ ਤੋੜੇ ਮੈਂ। ਅਮਰੂਦ ਹੈ ਹੀ ਬਹੁਤ ਮਿੱਠੇ ਨੇ ਇਹਦੇ, ਐਂ ਦਿਲ ਕਰੀ ਜਾਂਦਾ ਵੀ ਕੱਚੇ ਤੋੜ ਤੋੜ ਖਾਈ ਜਾਓ। ਦੇਖਦੀ ਜੇ ਕੋਈ ਮਿਲਿਆ। ਆਹ ਲੱਗਦੇ ਆ ਮੈਨੂੰ ਪੱਕੇ। ਹਾਂ, ਸੱਚੀ ਇਹ ਵਾਲੇ ਅਮਰੂਦ ਪੱਕੇ ਨੇ, ਦੇਖੋ।
ਛੋਟੇ ਛੋਟੇ ਅਮਰੂਦ ਪੱਕ ਜਾਂਦੇ ਨੇ ਇਹ ਤਾਂ, ਤੇ ਮਿੱਠੇ ਇੰਨੇ ਜ਼ਿਆਦਾ ਨੇ, ਬੀਜ ਬਿਲਕੁਲ ਨਹੀਂ ਹੈਗਾ ਵਿੱਚ। ਬੀਜ ਜੇ ਹੈ ਵੀ ਨੇ ਨਾ ਥੋੜੇ ਥੋੜੇ, ਉਹ ਵੀ ਬਹੁਤ ਮਿੱਠੇ ਨੇ। ਬਹੁਤ ਮਿੱਠੇ ਅਮਰੂਦ ਨੇ ਇਹ। ਇਹਨਾਂ ਦੇ ਨਾਲ ਦਾ ਇੱਕ ਅਮਰੂਦ ਨੀਚੇ ਜੰਮਿਆ ਹੋਇਆ ਹੈ ਹਨਾ। ਉਹ ਅਮਰੂਦ ਮੈਂ ਕਹਿ ਰਹੀ ਸੀ ਕਿ ਚਾਚਾ ਜੀ ਨੂੰ ਤੁਸੀਂ ਲਾ ਲਿਓ ਹਨਾ, ਪਤਾ ਨਹੀਂ ਦੇਖੋ ਹੁਣ, ਨਹੀਂ ਫਿਰ ਆਪਾਂ ਪੱਟ ਕੇ ਇਹਨਾਂ ਨੂੰ ਬਾਹਰਲੀ ਸਾਈਡ ਲਾ ਦਾਂਗੇ, ਇੱਕ ਅਮਰੂਦ ਹੋਰ ਹੋ ਜਾਊਗਾ। ਆ ਦੇਖੋ, ਤੁਹਾਨੂੰ ਦੂਜਾ ਕੈਮਰਾ ਕਰਕੇ ਦਿਖਾਉਂਦੀ ਹਾਂ। ਬੱਦਲ ਜਿਹੜਾ ਪੂਰਾ ਬਣਿਆ ਪਿਆ, ਮੀਂਹ ਪੈਣ ਦੀ ਸੰਭਾਵਨਾ ਤਾਂ ਹੈਗੀ ਆ।
इसकी काले चार्जर की साल गारंटी थी।
ਛੇ ਮਹੀਨੇ की थी, साल के नहीं थी किसी की भी। ਹੈ ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਬੱਦਲਵਾਈ ਪੂਰੀ ਹੋਈ ਪਈ ਹੈ ਤੇ ਆਪਾਂ ਲਾਣ ਆਏ ਆ ਮੱਝਾਂ ਕੋਲੇ ਆਉਲਟਾ, ਕਿਉਂਕਿ ਮੱਛਰ ਕਾਫੀ ਜ਼ਿਆਦਾ ਹੈ ਹਨਾ।
ਹੁਣ ਭੱਜੀ ਥੋੜੀ ਲੱਗੀ ਕਿੱਥੇ?
ਹੂੰ ਲੋ ਜੀ, ਆਪਾਂ ਲਾ ਰਹੇ ਮੱਝਾਂ ਕੋਲ ਆਉਲਟਾ। ਲੱਗ ਗਈ ਆ?
ਦੇਖੋ ਕਿਸ ਤਰ੍ਹਾਂ ਲਗਾ
ਨਹੀਂ, ਫਿਰ ਇਹਨੂੰ ਅੱਗੇ ਉੱਧਰ ਕਿੱਦਾਂ ਲਾਣੀ ਆ?
ਦੇਖੋ ਸਲਾਮੂ ਦਾ ਤੱਕ ਸੀ। ਦੇਖੀ ਇੱਧਰ ਨਾ ਕਿੱਲੇ ਦੇ ਵਿੱਚ ਖੜਾ ਹੁੰਦਾ।
ਸਟਾਰਟ ਨਹੀਂ ਹੋ ਰਿਹਾ।
ਉਹ ਨਹੀਂ।
ਠੀਕ ਆ।
ਚਲਾ।
ਪੀਲਾ ਪੀਲਾ ਪੀਲਾ।
ਚਲਾ।
ਪੀਲਾ ਪੀਲਾ।
ਮੱਛਰਦਾਨੀ ਲਾ ਦੇਣਾ ਇੱਕ।
ਜਲਦੀ ਆ ਹੁਣ। ਬਸ ਚੱਲ। ਬਸ ਬਸ ਬਸ। ਬੰਦ ਕਰ ਦੇ।
ਉਧਰ ਦੇਖੀ, ਅੱਗ ਪਤਾ ਨਹੀਂ ਫੈਲ ਹੋ ਗਿਆ।
ਨਹੀਂ ਪਤਾ ਕੀ ਤਾਂ ਰੱਬ।
ਉਹ ਗਿਰੀ ਹੋਈ। ਓਏ, ਸਿਲੰਡਰ ਬਾਈ ਹਮ ਸਲਾਸਰ ਗਰਮੀ ਕਰ। ਧੂਆਂ ਥੋੜੇ ਛੇਤੀ ਕਰ ਦੋ, ਧੂਆਂ ਉੱਠੀ ਜਾਂਦਾ। ਮੱਛਰ ਦਾ ਮੈਂ ਐਸਾ ਕਿੰਨਾ ਖਾਂਦਾ ਨਾ, ਮੱਛਰ ਤਾਂ ਮੇਰੇ ਵਰਗੇ ਬਹੁਤ। ਲਓ।